ਕੀ ਨਾਮ ਹੈ ਤੁਹਾਡਾ?
ਜਸ਼ਨਦੀਪ ਸਿੰਘ।
ਅੱਛਾ, ਜਿਹੜਾ ਪੁੱਤ ਜਿਹਦੀ ਮੌਤ ਹੋਈ ਹੈ ਲੜਕੇ ਦੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਬ੍ਰਦਰ ਹੈ।
ਤੁਹਾਡਾ ਬ੍ਰਦਰ ਹੀ? ਕੀ ਨਾਮ ਉਹਨਾਂ ਦਾ?
ਹਾਂਜੀ, ਗੁਰਪਿਆਰ।
ਕੀ ਮਸਲਾ ਕੀ ਹੋਇਆ?
ਉਹ ਇੱਥੇ ਬੂਹੇ ਅੱਗੇ ਉਹਨੂੰ ਫੜਿਆ ਹੈ, ਦੋ ਜਾਣੇ ਸੀ। ਤੇ ਬਾਅਦ ਚ ਨਹੀਂ ਪਤਾ ਲੱਗਾ ਕਿੱਧਰ ਨੂੰ ਫੜਿਆ ਕਿੱਧਰ ਨੂੰ।
ਅੱਛਾ, ਤੇ ਅੱਜ ਉਹਨਾਂ ਦੀ ਲਾਸ਼ ਕਿੱਥੋਂ ਮਿਲੀ?
ਅੱਜ ਉਹਨਾਂ ਦੇ ਨਹਿਰ ਤੋਂ।
ਅੱਛਾ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਕੋਈ ਨਹੀਂ, ਉਹਨਾਂ ਸਜ਼ਾ ਮਿਲੇ, ਉਹਨਾਂ ਨੂੰ ਫੜੇ ਜਾਣ।
ਫੜੇ ਜਾਣ।
ਅਸੀਂ ਤੇ ਇਹੋ ਹੀ ਕਹਿੰਦੇ ਹਾਂ।
ਅੱਛਾ, ਕਿੰਨੇ ਭੈਣ ਭਰਾ ਜੇ ਤੁਸੀਂ?
ਅਸੀਂ ਚਾਰ ਭੈਣਾਂ ਤੇ ਇੱਕ ਵੀਰ ਸੀ।
ਇਹ ਇਹ ਵੀਰ ਇਕੱਲਾ ਇਕੱਲਾ ਸੀ?
ਹਾਂਜੀ।
ਠੀਕ। ਹਾਂਜੀ ਬੇਟਾ, ਕੀ ਨਾਂ ਤੁਹਾਡਾ? ਅੱਛਾ, ਇਹ ਜਿਹੜੇ ਲੜਕੇ ਦੀ ਮੌਤ ਹੋਈ ਆ, ਉਹ ਕੀ ਲੱਗਦੇ ਸੀ ਤੁਹਾਡੇ?
ਭਰਾ ਸੀ।
ਕੀ ਨਾਂ ਸੀ ਉਹਨਾਂ ਦਾ?
ਗੁਰਪਿਆਰ।
ਗੁਰਪਿਆਰ। ਕੀ ਮਸਲਾ ਕੀ ਹੋਇਆ ਹੈ? ਕਿੱਦਾਂ ਉਹਨਾਂ ਦੀ ਮੌਤ ਹੋਈ ਆ?
ਮਸਲਾ ਕੋਈ ਨਹੀਂ, ਅਸੀਂ ਕਿਤੇ ਇੱਦਾਂ ਬਾਹਰ ਗਏ ਸੀ ਕੰਮ ਕਰਨ, ਇੱਥੋਂ ਬੂਹੇ ਗਾੜੀਓਂ ਹੀ ਲੈ ਗਏ ਉਹਨੂੰ।
ਕੌਣ ਲੈ ਗਿਆ ਜੀ?
ਪਤਾ ਨਹੀਂ ਇੰਨਾ ਪਤਾ ਹੀ ਨਹੀਂ ਲੱਗਾ ਕਿਹੜਾ ਲੈ ਗਿਆ ਏ।
ਅੱਛਾ,
ਅਸੀਂ ਤੇ ਬੜੇ ਤੱਕ ਕਾਰਵਾਈ ਕੀਤੀ ਆ, ਕੈਮਰੇ ਵੀ ਚੈੱਕ ਕੀਤੇ, ਪਰ ਕਿਤੇ ਨਹੀਂ ਨਜ਼ਰ ਆਇਆ ਜੀ।
ਅੱਜ ਕੀ ਅੱਜ ਲਾਸ਼ ਉਹਨਾਂ ਦੀ ਕਿੱਥੋਂ ਮਿਲੀ?
ਅੱਜ ਲਾਸ਼ ਨਹਿਰ ਤੋਂ ਮਿਲੀ ਹੈ।
ਕੀ ਤੁਹਾਨੂੰ ਕੀ ਲੱਗਦਾ ਵਾ ਤੇ ਕੀ ਹੋਇਆ ਹੋਊਗਾ ਉਹਨਾਂ?
ਸਾਨੂੰ ਇਹ ਲੱਗਦਾ ਹੈ ਕਤਲ ਕੀਤਾ ਕਿਸ ਨੇ ਉਹਦੀ।
ਅੱਛਾ, ਕਦ ਤੁਹਾਨੂੰ ਕਿਤੇ ਸ਼ੱਕ ਹੋਵੇ?
ਸ਼ੱਕ ਹੁਣ ਇੰਨੇ ਜਾਣੇ ਚ ਸਾਨੂੰ ਕਿਸੇ ਤੇ ਵੀ ਨਹੀਂ ਆ, ਜਿੰਨਾ ਚਿਰ ਕੋਈ ਪਤਾ ਨਹੀਂ ਲੱਗ ਜਾਂਦਾ।
ਪੁਲਿਸ ਆਈ?
ਹਾਂਜੀ, ਆਈ।
ਹੁਣ ਹੁਣ ਲਾ- ਲਾਸ਼ ਨੂੰ ਕਿੱਥੇ ਲੈ ਗਏ?
ਉੱਥੇ ਲੱਗੇ ਥਾਣੇ 'ਚ।
ਥਾਣੇ ਦੇ ਵਿੱਚ ਲੈ ਗਏ ਜੀ।
ਹਾਂਜੀ, ਲੈ
ਕੀ ਤੁਸੀਂ ਮੰਗ ਕਰਦੇ ਜੇ?
ਕੀ ਮੰਗ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਪੁਲਿਸ ਨੇ ਕੀ ਕਿਹਾ ਤੁਹਾਨੂੰ ਜਦੋਂ ਆਈ ਆ?
ਸੀਮਾ, ਰੋਣਾ ਨਹੀਂ।
ਇਹ ਹਾਂਜੀ ਬਾਬਾ, ਕੀ ਨਾਂ ਤੁਹਾਡਾ?
ਝਰਮਲ ਸਿੰਘ ਜੀ।
ਪਿੰਡ ਕਿਹੜਾ?
ਮਾੜੀ ਗੌਰ ਸਿੰਘ ਜੀ।
ਇੱਥੇ ਇੱਕ ਜਿਹੜੇ ਬੱਚੇ ਦੀ ਲਾਸ਼ ਮਿਲੀ ਆ ਨਹਿਰ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਚ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੀਆਂ ਚਾਰ ਪੰਜ ਬੇਟੀਆਂ ਨੇ, ਇਹਨਾਂ ਦੀ ਸਰਕਾਰ ਮਦਦ ਕਰੇ, ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਦੇਵੇ।
ਇਹ ਇਹ ਜਿਹੜੇ ਮ- ਮੰਨ ਲਓ ਇਹ ਲੜਕਾ ਹੈ, ਉਹਦੀਆਂ ਭੈਣਾਂ ਵਾ ਚਾਰ ਪੰਜ? ਤੇ ਪਰਿਵਾਰ ਕਿੱਦਾਂ ਦਾ ਵਾ?
ਹਾਂਜੀ ਹਾਂਜੀ ਹਾਂਜੀ। ਪਰਿਵਾਰ ਬਹੁਤ ਗਰੀਬ ਆ ਜੀ ਇਹ।
ਠੀਕ ਹੈ, ਮੰਗ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਮੰਗ ਜੀ ਇਹਨਾਂ ਦਾ ਕੋਈ ਨਾ ਕੋਈ ਸੋਚੋ, ਕੁਛ ਨਾ ਕੋਈ ਇਹਨਾਂ ਨੂੰ ਇਨਸਾਫ ਦਿਵਾਓ।
ਠੀਕ।
ਹਾਂਜੀ।
ਪੁੱਛ ਲਓ ਨਾ ਕੀ ਗੱਲ।
ਕੀ ਲਿਆ ਦੋ।
ਕਿੰਨੇ ਸਾਲ ਦਾ ਸੀ ਮਤਲਬ ਬੇਟਾ ਤੁਹਾਡਾ?
ਹਾਏ, ਮੇਰਾ ਬੇਟਾ ਜੇ ਨੌ ਸਾਲ ਦਾ ਹੀ ਸੀ।
ਕੀ ਗੱਲ ਕੀ ਹੋਈ ਉਹਨੂੰ?
ਹਾਏ ਹਾਏ, ਇੱਥੋਂ ਹੀ ਪਾਇਆ ਮੋਟਰਸਾਈਕਲ ਤੇ ਗਏ ਨੇ। ਹਾਏ ਹਾਏ, ਮੋਟਰਸਾਈਕਲ ਤੋਂ ਪਾ ਕੇ ਤੇ ਕਿਤੇ ਦੀ ਕਿਤੇ ਲੈ ਕੇ, ਮੈਨੂੰ ਪਤਾ ਹੀ ਨਹੀਂ। ਹਾਏ, ਅਸੀਂ ਤੇ ਨਹਿਰ ਵੀ ਬੜੀ ਫੋਲੀ ਸੀ। ਹਾਏ ਹਾਏ, ਮੇਰੇ ਤੋਂ ਮੰਗ ਕੋਈ ਆ, ਕਾਤਲ ਦੇ ਦੋ ਮੈਨੂੰ।
ਅੱਜ ਤੁਹਾਨੂੰ ਉਹ ਕਿੱਥੇ ਲਾਸ਼ ਮਿਲੀ ਉਹਨਾਂ ਦੀ?
ਹਾਏ ਹਾਏ, ਸਾਨੂੰ ਰੋਹੀ ਤੋਂ ਲਾਸ਼ ਮਿਲੀ ਆ। ਅਸੀਂ ਤਿੰਨ ਦਿਨ ਰੋਹੀ ਫੋਲ ਮਾਰੀ, ਨਹੀਂ ਲੱਭਿਆ। ਹਾਏ, ਮੇਰੇ ਇੰਨੀ ਮਿੰਨਤ ਆ, ਜੇ ਤੁਸੀਂ ਆਈ ਗਏ ਕਰਮਾਂ ਭਾਗਾਂ ਬਣੇ। ਹਾਏ, ਮੇਰੀ ਬੇਨਤੀ ਸੁਣ ਲਓ ਗਰੀਬਣੀ ਦੀ। ਹਾਏ, ਮੇਰੇ ਬੱਚੇ ਦੇ ਕਾਤਲ ਲੱਭ ਦੋ, ਮੈਨੂੰ ਕੋਈ ਮੰਗ ਨਹੀਂ ਆ।
ਕਿੰਨੇ ਮੁੰਡੇ ਤੁਹਾਡੇ?
ਉਹ ਵੀ ਹਾਏ ਮੇਰਾ।
ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਂ ਚਰਨਜੀਤ ਸਿੰਘ।
ਕਿਹੜਾ ਪਿੰਡ ਆ?
ਮਾੜੀ ਗੌਰ ਸਿੰਘ ਹੈ ਜੀ।
ਆ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਬਰਾਮਦ ਹੋਈ ਆ, ਕੀ ਨਾਮ ਹੈ ਉਹਦਾ?
ਉਹਦਾ ਨਾਂ ਗੁਰਪ੍ਰਤਾਪ ਸਿੰਘ ਜੀ।
ਅੱਛਾ, ਕਿਹੜਾ ਪਿੰਡ ਹੈ ਉਹਦਾ?
ਮਾੜੀ ਗੌਰ ਸਿੰਘ।
ਤੇ ਕਿੱਥੋਂ ਬਰਾਮਦ ਕਿੱਥੋਂ ਹੋਈ ਲਾਸ਼?
ਇਹ ਡਰੈਨ ਦੇ ਉੱਤੋਂ ਹੋਈ ਹੈ ਜੀ, ਤੀਜਾ ਦਿਨ ਅੱਜ ਹੋ ਗਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਹੈ?
ਇਹ ਗਿਆਰਾਂ ਵਜੇ ਉਹਨਾਂ ਘਰੋਂ ਚੁੱਕ ਕੇ ਖੜਿਆ ਜੀ, ਸਾਢੇ ਗਿਆਰਾਂ।
ਅੱਛਾ।
ਮੁੜ ਕੇ ਉਹਦੇ ਬਾਅਦ ਦੇ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਕੈਮਰੇ ਫੋਲੇ, ਅਸੀਂ ਬਹੁਤ ਜ਼ਿਆਦਾ ਕੈਮਰੇ ਫੋਲੇ, ਕਿਸੇ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਜੀ।
ਤੇ ਅੱਜ ਕਿੱਦਾਂ ਪਤਾ ਲੱਗਾ ਵੀ ਇੱਥੇ ਹੈ ਮੁੰਡਾ?
ਅੱਜ ਹੀ ਇਹ ਮੁੰਡੇ ਸਾਰੇ ਪਏ ਘਰੇ ਸੀ, ਮੁੰਡੇ ਆਂਦੇ ਵੀ ਚਲੋ ਡਰੈਨ ਨਾਲ ਚੱਲੀਏ, ਕਿ ਡਰੈਨ ਤੇ ਵੇਖ ਕੇ ਆਈਏ। ਜਦੋਂ ਇੱਥੇ ਗਾਂਹ ਤੁਰੇ ਆਏ ਤੇ ਅਗਲੇ ਬੰਨੇ ਆਣ ਕੇ ਵੇਖਿਆ ਤੇ ਪਾਣੀ ਦੇ ਵਿੱਚ ਪਿਆ ਸੀ।
ਘਰ ਤੋਂ ਕਿਲੋਮੀਟਰ ਦੂਰ ਹੈ।
ਤੇ ਕੋਈ ਸੱਟ ਦਾ ਨਿਸ਼ਾਨ ਕੋਈ?
ਸਰ ਦਾ ਨਿਸ਼ਾਨ ਕੋਈ ਨਹੀਂ, ਇੱਕ ਉਹਦੀਆਂ ਅੱਖਾਂ ਦੇ ਵਿੱਚੋਂ ਖੂਨ, ਕੰਨਾਂ 'ਚੋਂ ਖੂਨ ਨਿਕਲਦਾ ਤੇ ਇੱਕ ਨੱਕ 'ਚੋਂ ਨਿਕਲਦਾ ਜੀ।
ਹੂੰ। ਤੇ ਆਸ਼ੰਕਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ?
ਹਾਂਜੀ, ਸ਼ੱਕ ਤੇ ਇਹੋ ਹੀ ਹੈ ਜੀ, ਕਤਲ ਕੀਤਾ ਗਿਆ।
ਕੀ ਮੰਗ ਕਰਦੇ ਹੋ?
ਮੰਗ ਉਹਦੀ ਇਹੋ ਹੀ ਹੈ ਜੀ, ਛੋਟੀਆਂ ਉਹਦੀਆਂ ਤਿੰਨ ਭੈਣਾਂ ਨੇ, ਕੱਲਾ ਕੱਲਾ ਭਰਾ ਆ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੋਇਆ ਹੈ, ਧੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਹੈ।
ਹੂੰ।
ਸਾਲ ਦੇ ਬੱਚੇ ਦੀ ਜਿਹੜੀ ਲਾਸ਼ ਮਾੜੀ ਗੌਰ ਸਿੰਘ ਮਿਲੀ, ਕੀ ਮਾਮਲਾ ਸੀ?
ਇਹ ਅ, ਦੋ ਦਿਨ ਪਹਿਲਾਂ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਵੀ ਬੱਚਾ ਜਿਹੜਾ ਮਾੜੀ ਗੌਰ ਸਿੰਘ ਦਾ ਲਾਪਤਾ, ਕਿਉਂਕਿ ਬੱਚਾ ਨਾਬਾਲਗ ਸੀ, ਤੇ ਜਿਹੜੀ ਤੁਰੰਤ ਇਨਫੋਰਮੇਸ਼ਨ ਮਿਲਣ ਤੇ ਜਿਹੜੀ ਇਹਦੀ ਐਫ ਆਈ ਆਰ ਥਾਣੇ ਭਿੱਖੀਵਿੰਡ ਵਿਖੇ ਦਰਜ ਕੀਤੀ ਗਈ। ਸੋ ਅ, ਜਿੱਥੇ ਇਹਨਾਂ ਦਾ ਘਰ ਆ, ਉਹ ਤੋਂ ਆਉਣ ਜਾਣ ਵਾਲੇ ਪਿੰਡ ਨੂੰ ਰਸਤੇ ਉਹਨਾਂ ਨੂੰ ਜਿਹੜੇ ਸੀ ਸੀ ਟੀ ਵੀ ਕੈਮਰੇ ਉਹਨਾਂ ਨੂੰ ਖੰਗਾਲਿਆ ਗਿਆ, ਪਰ ਸਾਨੂੰ ਕੋਈ ਲਿੰਕ ਨਹੀਂ ਮਿਲਿਆ। ਤੇ ਕਈ ਵਿਅਕਤੀਆਂ ਵੱਲੋਂ ਇਹ ਇਤਲਾਹ ਦਿੱਤੀ ਗਈ ਵੀ ਸ਼ਾਇਦ ਮੋਟਰਸਾਈਕਲ ਵਾਲੇ ਆਉਂਦੇ ਜਾਂਦੇ ਵੇਖਿਆ, ਤੇ ਜਦੋਂ ਉਹਨੂੰ ਵੈਰੀਫਾਈ ਕੀਤਾ ਤਾਂ ਉਹ ਤਿੰਨ ਜਣੇ ਮੋਟਰਸਾਈਕਲ ਤੇ ਚੜ੍ਹੇ ਸੀ। ਫਿਰ ਛੋਟੇ ਛੋਟੇ ਬੱਚਿਆਂ ਪਾਸੋਂ ਵੀ ਇਹਨੂੰ ਤਸਦੀਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਵਿੱਚੋਂ ਜਿਹੜੀ ਇਹ ਗੱਲ ਤਸਦੀਕ ਹੋਈ ਆ ਵੀ ਜਿਹੜੀ ਮਦਰ ਆ ਉਹ ਕਬਾੜੀਏ ਦੀ ਦੁਕਾਨ ਤੇ ਕੰਮ ਕਰਦੀ ਆ ਤੇ ਪਿਤਾ ਕਿਸੇ ਦੇ ਘਰ ਆਥੜੀ ਦਾ ਕੰਮ ਕਰਦਾ। ਤਾਂ ਇਹ ਬੱਚੇ ਬੱਚੇ ਖੇਡਦੇ, ਕਿਉਂਕਿ ਜਿਹੜੀ ਡਰੇਨ ਆ, ਗੰਦੇ ਨਾਲੇ ਵਾਲੀ ਡਰੇਨ, ਉਹ ਬਿਲਕੁਲ ਇਹਨਾਂ ਦੇ ਘਰਾਂ ਦੇ ਸੌ ਡੇਢ ਸੌ ਮੀਟਰ ਦੇ ਏਰੀਏ ਚੋਂ ਹੀ ਨਿਕਲਦੀ ਆ। ਮੇ ਬੀ ਉਸੇ ਹੀ ਡਰੇਨ ਦੇ ਵਿੱਚੋਂ ਇਹਦੇ ਦੀ ਡੈੱਡ ਬੋਡੀ ਮਿਲੀ ਆ। ਸੋ ਅਸੀਂ ਜਿਹੜੀ ਬੋਡੀ ਆ ਉਹਨੂੰ ਕਬਜ਼ੇ 'ਚ ਲੈ ਲਿਆ ਤਾਂ ਪੋਸਟਮਾਰਟਮ ਕਰਾ ਰਹੇ ਹਾਂ ਤੇ ਕਾਜ਼ ਆਫ ਡੈਥ ਦੇ ਮੁਤਾਬਕ ਤੇ ਅ, ਪਰਿਵਾਰ ਦੀ ਇਨਫੋਰਮੇਸ਼ਨ ਮੁਤਾਬਕ ਅਸੀਂ ਫਰਦਰ ਪ੍ਰੋਸੀਡ ਕਰਾਂਗੇ। ਮੌਕੇ ਪਹੁੰਚੇ।